ਹੈਂ? ਹਾਂ।
ਕੀ ਛੜਿਆ ਨਹੀਂ
ਤੁਸੀਂ ਇੱਥੇ ਹੁਣ ਖੜ ਜਾਓ ਨਾ, ਪਿੱਛੇ ਨੂੰ ਆ ਜਾਣਾ।
ਚਲੋ ਆਪਾਂ ਇੱਥੇ ਵੀ ਸਰ ਕਰ ਲੈਂਦੇ, ਉਹ ਐਡ ਕਰ ਭਾਖੜਾ ਡੈਮ ਤੋਂ ਲਗਾਤਾਰ ਛੱਡੇ ਜਾ ਰਹੇ ਪਾਣੀ ਦੇ ਨਾਲ ਕਿਤੇ ਨਾ ਕਿਤੇ ਸਤਲੁਜ ਦਰਿਆ ਦੇ ਕਿਨਾਰਿਆਂ ਤੇ ਵਸੇ ਹੋਏ ਪਿੰਡਾਂ ਦੇ ਲਈ ਵੱਡੀਆਂ ਮੁਸੀਬਤਾਂ ਜਿਹੜੀਆਂ ਨੇ ਉਹ ਦਰਪੇਸ਼ ਆ ਰਹੀਆਂ ਨੇ।
ਆ ਇੱਥੇ ਉਹਦੇ ਪਿੱਛੇ ਪਾਣੀ ਦਿਖਾਉਣਾ ਇਹ ਥੋੜਾ ਜਿਹਾ।
ਇਸ ਸਮੇਂ ਅਸੀਂ ਖੜੇ ਹਾਂ ਨੰਗਲ ਦੇ ਪਿੰਡ ਪੱਟੀ ਟੇਕ ਸਿੰਘ ਵਿਖੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਹੈ ਉਸ ਦੇ ਵਿੱਚੋਂ ਬੜੇ ਤੇਜ਼ ਵਹਾਅ ਦੇ ਨਾਲ ਜਿਹੜਾ ਸਤਲੁਜ ਦਾ ਪਾਣੀ ਲੰਘ ਰਿਹਾ ਹੈ। ਹਜ਼ਾਰਾਂ ਏਕੜ ਫਸਲ ਜਿਹੜੀ ਇਸ ਏਰੀਏ ਦੇ ਵਿੱਚ ਹਰ ਵਾਰ ਜਦੋਂ ਹੜ੍ਹ ਆਉਂਦੇ ਨੇ ਪੰਜਾਬ ਦੇ ਵਿੱਚ ਤਬਾਹ ਹੁੰਦੀ ਹੈ। ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ, ਗੁਰਦੁਆਰਾ ਸਾਹਿਬ ਦਾ ਹਸਪਤਾਲ ਹੈ, ਜਿੱਥੋਂ ਐਵੇਂ ਲੱਗ ਰਿਹਾ ਹੈ ਕਿ ਕੋਈ ਦਰਿਆ ਸਿੱਧੇ ਤੌਰ ਤੇ ਵਗ ਰਿਹਾ ਹੈ। ਹਾਲਾਂਕਿ ਦਰਿਆ ਇੱਥੋਂ ਕੁਝ ਦੂਰੀ ਤੇ ਹੈ, ਲੇਕਿਨ ਜਦੋਂ ਵੀ ਅਜਿਹੇ ਹਾਲਾਤ ਬਣਦੇ ਨੇ ਬੀਬੀਐਮਬੀ ਦੇ ਵੱਲੋਂ ਵੱਡੀ ਮਾਤਰਾ ਦੇ ਵਿੱਚ ਪਾਣੀ ਜਿਹੜਾ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾਂਦਾ ਹੈ, ਤਾਂ ਇਹ ਜਿਹੜੇ ਪਿੰਡ ਨੇ ਖਾਸ ਤੌਰ ਤੇ ਮਾਰ ਹੇਠ ਆਉਂਦੇ ਨੇ। ਖਾਸ ਤੌਰ ਤੇ ਸ਼੍ਰੋਮਣੀ akalidal ਦੇ ਸੀਨੀਅਰ ਆਗੂ ਡਾਕਟਰ Daljit Singh Cheema, ਸ਼੍ਰੋਮਣੀ ਕਮੇਟੀ ਮੈਂਬਰ ਭਾਈ ਅਮਰਜੀਤ ਸਿੰਘ ਚਾਵਲਾ ਇੱਥੇ ਹਾਲਾਤਾਂ ਦਾ ਜਾਇਜ਼ਾ ਲੈਣ ਲਈ ਪੁੱਜੇ ਨੇ, ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਜੋ ਹਾਲਾਤ ਪੂਰੇ ਪੰਜਾਬ ਦੇ ਵਿੱਚ ਬਣੇ ਨੇ, ਤੁਸੀਂ ਵੱਖ-ਵੱਖ ਸਥਾਨਾਂ ਤੇ ਵਿਜ਼ਿਟ ਕੀਤਾ ਤੇ anandpursahib ਦੀ ਜੇਕਰ ਗੱਲ ਕੀਤੀ ਜਾਵੇ, ਕੀ ਹਾਲਾਤ ਨੇ ਮੌਕੇ ਤੇ ਤੇ ਕੀ ਕਹਿਣਾ ਚਾਹੋਗੇ ਜਿਸ ਤਰੀਕੇ ਸਰਕਾਰ ਦੇ ਵੱਲੋਂ ਕੋਈ ਪ੍ਰਬੰਧ ਜਿਹੜੇ ਪਹਿਲਾਂ ਅਗਾਊਂ ਨਹੀਂ ਕੀਤੇ ਗਏ?
ਇੱਥੇ ਰੋਪੜ ਦੇ ਵਿੱਚ ਸਤਲੁਜ ਦੇ ਪੱਧਰ ਵਧਣ ਕਰਕੇ ਦੇਖ ਰਿਹਾ, ਇੱਥੇ ਵੀ ਹਾਲਾਤ ਹੁਣ ਕਾਫੀ ਚਿੰਤਾਜਨਕ ਬਣ ਗਏ।
ਜੀ। ਜੀ।
ਇਹ ਸੰਤ ਰਤਵਾੜਾ ਸਾਹਿਬ ਵਾਲਿਆਂ ਦਾ ਇੱਥੇ ਸਥਾਨ ਹੈ, ਗੁਰਦੁਆਰਾ ਸਾਹਿਬ ਵੀ ਹੈ, ਇੱਥੇ ਹਸਪਤਾਲ ਵੀ ਹੈ। ਔਰ ਤੁਸੀਂ ਦੇਖੋ ਵੀ ਸਾਰੀ ਜਿਹੜੀ ਬਿਲਡਿੰਗ ਹੈ ਉਹ ਪਾਣੀ ਦੇ ਵਿੱਚ ਇਸ ਵੇਲੇ ਪੂਰਾ ਉਹਦਾ ਹਿੱਸਾ ਬਣੀ ਹੋਈ ਹੈ।
ਜੀ।
ਦਰਿਆ ਜਿਹੜਾ ਇਹਦੇ ਬਿਲਕੁਲ ਨਾਲ ਹੈ, ਪਰ ਲੱਗਦਾ ਇਹ ਹੈ ਕਿ ਪੂਰਾ ਹਸਪਤਾਲ ਹੀ ਵਿੱਚੋਂ ਦੀ ਦਰਿਆ ਜਿਹੜਾ ਉਹ ਲੰਘ ਰਿਹਾ।
ਜੀ।
ਇਸੇ ਤਰ੍ਹਾਂ ਮੈਂ ਨੂਰਪੁਰ ਬੇਦੀ ਦੇ ਇਲਾਕਿਆਂ ਦੇ ਵਿੱਚ ਵੀ ਸਵੇਰੇ ਜਾ ਕੇ ਆਇਆ।
ਜੀ।
ਉੱਥੇ ਵੀ ਜਿਹੜੇ ਖੱਡ ਬਠਲੌਰ ਪਿੰਡ ਹੈ ਉਹਦੇ ਨਾਲ ਸਰਾਂ ਪੱਤਨ ਵੀ ਜਾ ਕੇ ਆਇਆ, ਦਹੀਰਪੁਰ ਵੀ ਜਾ ਕੇ ਆਏ ਆ, ਅਬਿਆਣੇ ਵੀ ਜਾ ਕੇ ਆਏ ਆ। ਔਰ ਉਧਰ ਕਾਨਪੁਰ ਖੂਹੀ ਦਾ ਇਲਾਕਾ ਜਿਹੜਾ ਉੱਥੇ ਵੀ ਅਸੀਂ ਖੇੜਾ ਕਲਮੋਟ ਰੋਡ ਦੇ ਉੱਤੇ ਜਾ ਕੇ ਆਏ ਹਾਂ। ਤੇ ਹੁਣ ਇੱਧਰ anandpursahib ਦੇ ਪਿੰਡਾਂ ਦੇ ਵਿੱਚ ਆ। ਸਾਰੇ ਪਾਸੇ ਹੀ ਕਾਫੀ ਨੁਕਸਾਨ ਜਿਹੜਾ ਹੋਇਆ। ਫਸਲਾਂ ਦਾ ਨੁਕਸਾਨ ਤੇ ਕੋਈ ਕਹਿਣ ਦੀ ਲੋੜ ਹੀ ਨਹੀਂ, ਫਸਲਾਂ ਦਾ ਤਾਂ ਬਹੁਤ ਬੁਰੀ ਤਰ੍ਹਾਂ ਦੇ ਨਾਲ ਸਾਰੇ ਪਾਸੇ ਜਿੰਨੇ ਦਰਿਆਵਾਂ ਦੇ ਲਾਗੇ ਪਿੰਡ ਨੇ ਸਾਰਿਆਂ ਦਾ ਹੀ ਫਸਲਾਂ ਦਾ ਬਹੁਤ ਵੱਡਾ ਨੁਕਸਾਨ।
ਜੀ।
ਪਰ ਬਹੁਤ ਸਾਰੇ ਥਾਵਾਂ ਦੇ ਉੱਤੇ ਘਰਾਂ ਦੇ ਵਿੱਚ ਵੀ ਪਾਣੀ ਜਿਹੜਾ ਉਹ ਵੜਨਾ ਸ਼ੁਰੂ ਹੋਇਆ। ਪਰ ਜਿਹੜੀ ਅਫਸੋਸ ਦੀ ਗੱਲ ਹੈ ਕਿ ਸਰਕਾਰ ਨੂੰ ਜਿਸ ਤਰੀਕੇ ਚਾਹੀਦਾ ਸੀ ਕਿ ਅਗਾਊਂ ਪ੍ਰਬੰਧ ਕਰਨ, ਸਰਕਾਰ ਦੀਆਂ ਪੋਲਾਂ ਖੁੱਲ ਰਹੀਆਂ ਇਸ ਵੇਲੇ ਤੁਹਾਡੇ ਸਾਹਮਣੇ।
ਜੀ।
ਅਗਾਊਂ ਤਾਂ ਕੀ ਹੈ, ਜਿੱਥੇ ਨੁਕਸਾਨ ਹੋ ਗਿਆ ਉੱਥੇ ਵੀ ਕੋਈ ਰਾਹਤ ਕਾਰਜ ਜਿਸ ਪੱਧਰ ਤੇ
ਡਾਕਟਰ ਸਾਹਿਬ, ਇਹ ਲੱਗਦਾ ਹੈ ਕਿ ਮਿਸਮੈਨੇਜਮੈਂਟ ਹੈ ਬੀਬੀਐਮਬੀ ਦੀ ਤੇ ਪੰਜਾਬ ਸਰਕਾਰ ਦੀ ਕੋਆਰਡੀਨੇਸ਼ਨ ਆਪਸ ਦੇ ਵਿੱਚ ਨਹੀਂ ਹੈ, ਜਿਸ ਤਰੀਕੇ ਦੇ ਨਾਲ ਡੈਮ ਨੂੰ ਇਸ ਲੈਵਲ ਤੱਕ ਲੈ ਕੇ ਜਾ ਚੁੱਕੀ ਹੈ ਬੀਬੀਐਮਬੀ, ਪਾਣੀ ਵੱਡੀ ਮਾਤਰਾ 'ਚ ਰਿਲੀਜ਼ ਕੀਤੇ ਜਾ ਰਹੇ, ਕਿਉਂਕਿ ਇਹ ਪਹਿਲਾਂ ਹੀ ਭਵਿੱਖਬਾਣੀ ਸੀ ਮੌਨਸੂਨ ਬੜੀ ਵੱਡੀ ਮਾਤਰਾ ਦੇ ਵਿੱਚ ਇਸ ਵਾਰ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਆਏਗਾ ਤੇ ਇਸੇ ਤਰੀਕੇ ਦੇ ਜਿਹੜੇ ਹੜ੍ਹ ਆਉਣ ਦੀ ਸੰਭਾਵਨਾ ਸੀ, ਪਰ ਕੋਆਰਡੀਨੇਸ਼ਨ ਦੀ ਘਾਟ ਦੇ ਚਲਦਿਆਂ ਇਹ ਕਿਤੇ ਨਾ ਕਿਤੇ ਹੋਇਆ ਜੀ।
ਬਹੁਤ ਵੱਡੀ ਨੈਗਲੀਜੈਂਸ ਹੈ, ਕੋਆਰਡੀਨੇਸ਼ਨ ਦੀ ਘਾਟ ਹੈ ਔਰ ਤਿਆਰੀ ਦੀ ਵੀ ਹੜ੍ਹਾਂ ਦੀ ਰੋਕਥਾਮ ਵਾਸਤੇ ਬਹੁਤ ਵੱਡੀ ਘਾਟ ਹੈ।
ਜੀ
ਇਹ ਤਾਂ ਸਾਹਮਣੇ ਹੈ। ਮਾਧੋਪੁਰ ਦੇ ਵਿੱਚ ਹੈੱਡਵਰਕਸ ਦਾ ਜਿਹੜਾ ਗੇਟ ਹੀ ਟੁੱਟ ਜਾਵੇ ਤੇ ਹੋਰ ਤੁਸੀਂ ਕੀ ਕਹਿੰਦੇ ਆ, ਇੱਥੇ ਵੀ ਸਾਡੇ ਅਬਿਆਣੇ ਦੇ, ਦਹੀਰਪੁਰ ਦੇ ਉਹਨਾਂ ਪਿੰਡਾਂ ਦੀ ਹਮੇਸ਼ਾ ਹੀ ਸ਼ਿਕਾਇਤ ਰਹਿੰਦੀ ਹੈ ਵੀ ਸਾਡਾ ਕੋਈ ਕਸੂਰ ਨਹੀਂ ਹੁੰਦਾ, ਸਿਰਫ ਜਿਹੜਾ ਹੈੱਡਵਰਕਸ ਦੇ ਗੇਟ ਨਾ ਟਾਈਮ ਸਿਰ ਖੁੱਲ੍ਹਣ ਕਰਕੇ ਸਾਡੇ ਸਾਰੀਆਂ ਫਸਲਾਂ ਜਿਹੜੀਆਂ ਹਰ ਸਾਲ ਮਾਰੀਆਂ ਜਾਂਦੀਆਂ।
ਜੀ ਜੀ
ਇਹ ਜਿਹੜੀਆਂ ਚੀਜ਼ਾਂ ਇਹ ਬੈਟਰ ਕੋਆਰਡੀਨੇਸ਼ਨ ਦੇ ਨਾਲ ਤੇ ਬੈਟਰ ਮੈਨੇਜਮੈਂਟ ਦੇ ਨਾਲ ਠੀਕ ਹੋ ਸਕਦੀਆਂ।
ਜੀ
ਮੈਂ ਵੀ ਕਈ ਸਾਲਾਂ ਤੋਂ ਦੇਖ ਰਿਹਾ ਕਿ ਇਸੇ ਤਰੀਕੇ ਹੀ ਇਹ ਸਮੱਸਿਆ ਜਦੋਂ ਆਉਂਦੀ ਹੈ ਉਦੋਂ ਦੋ ਕੁ ਦਿਨ ਪ੍ਰਸ਼ਾਸਨ ਜਾਗਦਾ, ਅੱਗੇ ਪਿੱਛੇ ਇਹਦੇ ਵਾਸਤੇ ਬੜਾ ਵੱਡੇ ਜਿਹੜੀ ਇੱਕ ਐਕਸਟੈਂਸਿਵ ਐਕਸਰਸਾਈਜ਼ ਕਰਨ ਦੀ ਲੋੜ ਹੁੰਦੀ ਹੈ ਵੀ ਇੱਕ ਸਿਸਟਮ ਬਣੇ ਪੱਕਾ ਕਿ ਕਿੰਨਾ ਮਹੀਨਿਆਂ ਦੇ ਵਿੱਚ ਜਿਹੜੀ ਹੈ ਉਹ ਨਾਲਿਆਂ ਦੀ ਸਫਾਈ ਹੋਣੀ ਚਾਹੀਦੀ ਹੈ, ਪੈਸਾ ਕਦੋਂ ਰਿਲੀਜ਼ ਹੋਣਾ ਚਾਹੀਦਾ ਹੈ, ਪ੍ਰਸ਼ਾਸਨ ਕੋਲੇ ਪੈਸੇ ਐਡਵਾਂਸ ਹੋਣੇ ਚਾਹੀਦੇ ਹੈ, ਜਿਹੜੇ ਐਮਰਜੈਂਸੀ ਸਹੂਲਤਾਂ ਤਿਆਰ ਹੋਣੀ ਚਾਹੀਦੀਆਂ।
ਇੱਕ ਇੱਕ ਖਾਸ ਤੌਰ ਤੇ ਬਿਲਕੁਲ ਆਮ ਲੋਕਾਂ ਵੱਲੋਂ ਇਹ ਵੀ ਸਵਾਲ ਚੁੱਕੇ ਜਾ ਰਹੇ
ਜਦੋਂ ਜਦੋਂ ਜਿਉਂ-ਜਿਉਂ ਮੁਸੀਬਤ ਪੈਂਦੀ ਹੈ, ਮੈਂ ਦੇਖਿਆ ਲੋਕੀ ਇੱਕ ਦੂਜੇ ਦੀ ਮਦਦ ਕਰਦੇ ਆ, ਸਰਕਾਰਾਂ ਤਾਂ ਫੇਲ ਹੋ ਜਾਂਦੀਆਂ।
ਬਿਲਕੁਲ ਸਰਕਾਰ ਕਿਤੇ ਨਾ ਕਿਤੇ ਜਿਹੜਾ ਫੇਲ ਹੋਈ ਹੈ, ਪਰ ਸ਼੍ਰੋਮਣੀ ਕਮੇਟੀ ਮੈਂਬਰ ਭਾਈ ਅਮਰਜੀਤ ਸਿੰਘ ਚਾਵਲਾ ਵੀ ਸਾਡੇ ਨਾਲ ਮੌਜੂਦ ਨੇ, ਕਿਉਂਕਿ ਸ਼੍ਰੋਮਣੀ ਕਮੇਟੀ ਵੱਲੋਂ ਹਰ ਸਾਲ ਜਿੱਥੇ ਇਸ ਤਰ੍ਹਾਂ ਦੀ ਕੋਈ ਆਪਦਾ ਕਿਤੇ ਵੀ ਦੇਸ਼ ਦੇ ਵਿੱਚ ਆਵੇ ਤਾਂ ਬਾਂਹ ਫੜੀ ਜਾਂਦੀ ਹੈ, ਉੱਥੇ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਕਮੇਟੀ ਵੱਡੇ ਪੱਧਰ ਤੇ ਲੰਗਰਾਂ ਦਾ ਪ੍ਰਬੰਧ ਕਰ ਰਹੀ ਹੈ। ਹੋਰ ਦਵਾਈਆਂ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਲੋਕਾਂ ਤੱਕ ਪੁੱਜਦੇ ਕੀਤੇ ਜਾ ਰਹੇ ਸ਼੍ਰੋਮਣੀ ਕਮੇਟੀ ਵੱਲੋਂ?
ਦੇਖੋ, ਇਹ ਬਹੁਤ ਹੀ ਮੰਗ ਮੰਦਭਾਗੀ ਸਥਿਤੀ ਅੱਜ ਸਾਨੂੰ ਪੰਜਾਬ ਦੇ ਲੋਕਾਂ ਨੂੰ ਵੇਖਣ ਨੂੰ ਮਿਲ ਰਹੀ ਹੈ। ਸਾਰਾ ਪੰਜਾਬ ਅੱਜ, ਪੰਜਾਬ ਦਾ ਲਗਭਗ ਅੱਧਾ ਹਿੱਸਾ ਸਾਰੇ ਦਾ ਪਾਣੀ 'ਚ ਡੁੱਬਿਆ ਹੋਇਆ ਤੇ ਲੋਕ ਛੱਤਾਂ ਤੇ ਬੈਠੇ ਆ, ਪਤਾ ਨਹੀਂ ਕਿਵੇਂ ਜੀਵਨ ਚੱਲ ਰਿਹਾ ਉਹਨਾਂ ਦਾ। ਖਾਣ ਨੂੰ ਨਹੀਂ ਪਹੁੰਚ ਸਕਦਾ, ਕਿਤੇ ਕਿਸੇ ਨੂੰ ਕੋਈ ਮਾੜਾ ਮੋਟਾ ਯੂਰੀਨਲ ਜਾਂ ਵਗੈਰਾ ਦੀ ਪ੍ਰੋਬਲਮ ਆਉਂਦੀ ਹੈ, ਕੋਈ ਕਿੱਡੀ ਪ੍ਰੋਬਲਮਾਂ ਵਿੱਚੋਂ ਲੰਘ ਰਿਹਾ ਸਾਰਾ ਪੰਜਾਬ। ਤੇ ਆਹ ਤੁਸੀਂ ਦੇਖ ਰਹੇ ਆ ਕਿ ਇੱਥੇ ਇੱਥੇ ਇੱਕ ਡੇਰਾ ਬਾਬਿਆਂ ਦਾ, ਰਤਵਾੜੇ ਵਾਲਿਆਂ ਦਾ, ਉਹਨਾਂ ਦਾ ਲੰਗਰ ਵੀ, ਉਹਨਾਂ ਦਾ ਹਸਪਤਾਲ ਵੀ, ਉਹਨਾਂ ਦਾ ਡੇਰੇ ਦੇ ਕਮਰੇ ਵੀ, ਉਹ ਸਾਰੇ ਪਾਣੀ ਇੰਨਾ ਓਵਰਫਲੋ ਕਰ ਗਿਆ ਦਰਿਆ ਤੋਂ ਬਾਹਰ ਕਿ ਉਹ ਇਸ ਡੇਰੇ ਨੂੰ ਵੀ ਸਾਰੇ ਨੂੰ ਮਾਰ ਕਰ ਰਿਹਾ। ਬਹੁਤ ਵੱਡਾ ਨੁਕਸਾਨ ਜਿਹੜਾ ਹੋ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੇ ਪੰਜਾਬ ਵਿੱਚ ਜਿਹੜਾ ਉਹ ਲੋਕਾਂ ਦੀ ਹੈਲਪ ਕਰਨ ਵਾਸਤੇ, ਜਿੱਥੇ ਲੋਕਾਂ ਨੂੰ ਲੰਗਰ ਦੀ ਲੋੜ ਆ ਲੰਗਰ, ਜਿੱਥੇ ਚਾ ਪਸ਼ੂਆਂ ਲਈ ਚਾਰੇ ਦੀ ਲੋੜ ਆ ਚਾਰਾ ਅਤੇ ਦਵਾਈਆਂ ਦੀ ਲੋੜ ਆ ਦਵਾਈਆਂ, ਤੇ ਉਹਨਾਂ ਦੀ ਮੋਬਾਈਲ ਵੈਨਾਂ ਜਿਹੜੀਆਂ ਮੈਡੀਕਲ ਵੈਨਾਂ ਉਹ ਭੇਜੀਆਂ ਜਾ ਰਹੀਆਂ। ਸੋ ਬਹੁਤ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਜਦੋਂ ਵੀ ਕਿਤੇ ਹੜ੍ਹ ਆਉਂਦੇ ਆ ਉਦੋਂ ਇਹ ਸਾਰਾ ਪ੍ਰਬੰਧ ਜਿਹੜਾ ਕੀਤਾ ਜਾਂਦਾ। ਜਿਵੇਂ ਅਸੀਂ ਹਰ ਸਾਲ ਤਿਆਰੀ ਆਪਣੀ ਕਰਦੇ ਆ, ਸਰਕਾਰ ਨੂੰ ਤਾਂ ਇਹ ਤੋਂ ਵੱਡੀ ਤਿਆਰੀ ਕਰਨੀ ਚਾਹੀਦੀ ਆ। ਹੁਣ ਆਹ ਥਾਂ ਤੇ ਆ ਕੇ ਪੁੱਛਿਆ ਜੀ ਵੀ ਸਰਕਾਰ ਨੇ ਆ ਕੇ ਕੋਈ ਗੇੜਾ ਮਾਰਿਆ? ਉਹ ਕਹਿੰਦੇ ਨਹੀਂ, ਇੱਥੇ ਮੰਤਰੀ ਸਾਹਿਬ ਰੌਲਾ ਤਾਂ ਪਾ ਰਹੇ, ਮੈਂ ਉੱਥੇ ਜਾ ਰਿਹਾ। ਦੋ ਚਾਰ ਥਾਵਾਂ ਤੇ ਖੜ ਕੇ ਉਹਨਾਂ ਨੇ ਫੋਟੋ ਫੋਟੋ ਕਰਾ ਲਈ ਆਪਣੀ, ਤੇ ਇਸ ਥਾਂ ਤੇ ਬੈਂਸ ਸਾਹਿਬ ਤਾਂ ਆਏ ਹੀ ਨਹੀਂ। ਜਿੰਦਰ ਤੱਕ ਉਹ ਆਉਂਦੇ ਹੀ ਨਹੀਂ, ਆਉਣ ਆ ਕੇ ਕਰਨਗੇ ਵੀ ਕੀ, ਪਾਣੀ ਤਾਂ ਰੁਕਣੋਂ ਰਹੇ, ਅੱਗੇ ਤੇ ਲੰਮੇ ਪੈਣੋਂ ਰਹੇ। ਉਹ ਤਾਂ ਪਹਿਲਾਂ ਨਾਲੇ ਨੂਲੇ ਸਾਫ਼ ਕਰਨੇ ਬਣਦੇ ਸੀ, ਕੁਝ ਕਰਨਾ ਸੀ, ਕੁਝ ਨਹੀਂ ਕੀਤਾ ਸਰਕਾਰ।
ਸੋ ਬਿਲਕੁਲ ਵੱਡੇ ਜਿਹੜੇ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਕੀਤੇ ਗਏ ਨੇ, ਹੜ੍ਹ ਪੀੜਤ ਪੀੜਤ ਜਿਹੜੇ ਲੋਕ ਨੇ, ਜਿਹੜੇ ਵਿਪਤਾ ਦੇ ਵਿੱਚ ਨੇ, ਸੰਤਾਪ ਹੜ੍ਹਾਂ ਦਾ ਭੋਗ ਰਹੇ ਨੇ, ਉੱਥੇ ਹੀ ਖਾਸ ਤੌਰ ਤੇ ਸਰਕਾਰ ਦੇ ਉੱਪਰ ਸਿੱਧੇ ਤੌਰ ਤੇ ਸਵਾਲ ਚੁੱਕੇ ਜਾ ਰਹੇ ਨੇ ਕਿ ਸਰਕਾਰ ਦੇ ਵੱਲੋਂ ਸਮਾਂ ਰਹਿੰਦਿਆਂ ਅਗਾਊਂ ਪ੍ਰਬੰਧ ਇਹਨਾਂ ਹੜ੍ਹਾਂ ਨੂੰ ਰੋਕਣ ਦੇ ਲਈ ਕਿਉਂ ਨਹੀਂ ਕੀਤੇ। B S Chana, P T C news, Shri Anandpur Sahib.